ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਐਡਰੈਸ, ਇੱਕ ਵਾਰੀ ਸੱਜਣੋ ਨੋਟ ਕਰ ਲਿਓ। ਪਿੰਡ ਦੀ ਗੱਲ ਕਰੀਏ ਤਾਂ ਸੱਜਣੋ ਘੋਗਾ ਆ ਗਿਆ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਗੁਰਦਾਸਪੁਰ ਆ ਗਿਆ। ਤੇ ਇਸ ਵੇਲੇ ਤੁਹਾਨੂੰ ਓਮਕਾਰ ਨੂੰ ਮਿਲਾਉਣ ਲੱਗੇ ਆ। ਤੇ ਆਜੋ ਗੱਲਬਾਤ ਕਰਦੇ ਆ, ਕੱਲੇ ਕੱਲੇ ਪਸ਼ੂ ਦੀ ਡਿਟੇਲ ਲਵਾਂਗੇ। ਚਾਰ ਝੋਟੀਆਂ ਫੋਰ ਸੇਲ ਭਰਾ ਦੇ ਕੋਲੇ ਵਿਕਾਊ ਆ। ਆਜੋ ਓਮਕਾਰ ਤੋਂ ਲੈਂਦੇ ਆ ਜਾਣਕਾਰੀ ਤੇ ਕੱਲਾ ਕੱਲਾ ਪਸ਼ੂ ਆਪਾਂ ਚਲਾ ਕੇ ਵੇਹਨੇ। ਰੋਕ।
ਕਾਇਮ ਜੇ?
ਵਧੀਆ ਵਧੀਆ, ਹੋਰ ਸੁਣਾ?
ਵਧੀਆ ਵਧੀਆ, ਚੜ੍ਹਦੀ ਕਲਾ ਬਾਈ।
ਚੜ੍ਹਦੀ ਕਲਾ ਨਾ? ਹੋਰ ਓਕੇ ਰਿਪੋਰਟ ਆ ਘਰ ਪਰਿਵਾਰ?
ਬਹੁਤ ਬਹੁਤ ਹੀ ਵਧੀਆ, ਬਹੁਤ ਹੀ ਵਧੀਆ।
ਮੇਰਾ ਤੇ ਗੈਪ ਪਾ ਲਿਆ ਘੋਗੇ ਵਾਲਿਆਂ ਨੇ ਵਿੱਚ, ਕੀ ਚੱਕਰ ਪੈ ਗਿਆ?
ਸਤਿਗੁਰ ਦੀਆਂ ਪੂਰੀਆਂ ਮਿਹਰਾਂ ਆ, ਨਜ਼ਾਰੇ ਲੱਗੇ। ਮਾਲ ਹੀ ਨਹੀਂ ਬਈ ਖੜਦਾ ਰਿਹਾ ਨਾਲ ਨਾਲ ਹੀ।
ਬਾ ਜਦੋਂ ਨੂੰ ਤਿਆਰੀ ਕਰਦੇ ਸੀ ਤਾਂ ਉਦੋਂ ਨੂੰ ਵਿਕ ਜਾਂਦਾ ਸੀ।
ਬਸ ਬਸ ਉਹਨਾਂ ਨੂੰ ਵੇਖ ਜਾਂਦਾ।
ਤੇ ਐਡਰੈਸ ਆਪਣਾ?
ਐਡਰੈਸ ਪਿੰਡ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ, ਨਾਮ ਓਂਕਾਰ ਸਿੰਘ, ਨੰਬਰ 9779283441, 9779283441।
ਲਓ ਵੀ ਸੱਜਣੋ, ਬਾਕੀ ਸਕਰੀਨ ਤੇ ਵੀ ਚੱਲਦਾ ਰਹੂਗਾ ਨੰਬਰ ਭਰਾ ਦਾ। ਤੇ ਅੱਜ ਫਿਰ ਕਿੰਨੇ ਜਾਨਵਰ?
ਅੱਜ ਆਪਾਂ ਚਾਰ ਵਿਖਾ ਲਈਏ ਜੀ, ਚੰਗੀਆਂ ਝੋਟੀਆਂ, ਬਹੁਤ ਚੰਗੀਆਂ ਝੋਟੀਆਂ ਜੀ, ਤਾਜ਼ੀਆਂ ਗਿੱਲੀਆਂ ਸੂਈਆਂ ਜੀ, ਪਲੂਣਾ ਕੱਟੀਆਂ, ਕੋਈ ਔਲ ਸ਼ੌਲ ਨਹੀਂ, ਦੋਵੇਂ ਪਾਸੇ ਬਹਿ ਕੇ ਮੈਂ ਚੋਣ ਜੀ, ਮਿੱਠੀਆਂ ਜਮਾਂ, ਮਿੱਠੀਆਂ ਜਮਾਂ।
ਅੱਜ ਚਾਰ, ਤਿੰਨ ਤਾਂ ਤਾਜ਼ੀਆਂ ਗਿੱਲੀਆਂ ਸੂਈਆਂ ਹਨਾ, ਇੰਨੀਆਂ ਮਿੱਠੀਆਂ ਲਿਆਇਆ ਲੱਭ ਕੇ ਫੇਰ। ਤੇ ਤਿੰਨ ਝੋਟੀਆਂ ਆਪਣੇ ਕੋਲੇ ਪਲੂਣ ਆ ਤੇ ਇੱਕ ਬੂਰੀ ਆ ਗਈ, ਦੂਜਾ ਸੂਆ।
ਦੂਜਾ ਸੂਆ ਪੂਰੀ।
ਇਹਦੇ ਤੋਂ ਸ਼ੁਰੂ ਕਰੀਏ।
ਹਾਂ ਇਹ ਬਈ ਆਹ ਦੇਖ, ਇਹਦੇ ਮਗਰ ਕੱਟੀ ਆ,
ਆ ਵਿਖਾਈ ਪੁੱਤ ਨੇੜੇ ਕਰਕੇ।
ਨਾੜੂ ਨੂੜੂ ਆ ਦਿਖਾ ਕਿੰਨੇ ਕਿੰਨੇ ਨਾੜੂ ਤੇ ਆ ਕੱਟੀ ਮਗਰ ਆ ਜਿਹੜੀ, ਕੋਈ ਔਲ ਨਹੀਂ ਕਰਦੀ, ਜੇ ਕਹੋ ਬੱਚਾ ਲਾ ਕੇ ਵੀ ਦਿਖਾ ਦਿੰਦੇ ਆ।
ਹਾਂ ਦੇਖੋ ਸੱਜਣੋ, ਹਾਂ ਠੀਕ ਆ। ਅੱਛਾ, ਤੇ ਇੱਕ ਇਹ ਆ ਵੀ ਆਪਣੀਆਂ ਹਜੇ ਪਸ਼ੂ ਡੱਕੇ ਹੋਏ ਆ ਹਨਾ?
ਹਾਂ ਹਾਂ ਡੱਕੇ ਹੋਏ, ਲਾ ਦਈਏ ਬੱਚਾ ਬਾਈ।
ਹਾਂ ਲਾ ਦੇ।
ਚੋਣ ਜਾਣ ਤਾਂ ਬਾਈ ਬਹੁਤ ਹੀ ਜ਼ਿਆਦਾ ਖਰੀ ਆ।
ਬੰਦ ਕਰਾਂ। ਹਾਂ ਨਹੀਂ ਓਕੇ ਰਿਪੋਰਟ ਆ ਹਨਾ, ਕੁਆਲਿਟੀ ਕੁਆਲਿਟੀ ਬਹੁਤ ਚੰਗੀ ਆ ਝੋਟੀ ਦੀ।
ਹਾਂਜੀ ਕੁਆਲਿਟੀ ਕੱਟੀ ਬਾਈ ਬਹੁਤ ਹੀ ਜ਼ਿਆਦਾ ਖਰੀ ਹੈ,
ਠੀਕ ਆ, ਵੀ ਤੇਰਾ ਇਰਾਦਾ ਬੱਚਾ ਬੁੱਚਾ ਲਾ ਕੇ ਐ ਕਰਾ ਦਈਏ ਤਸੱਲੀਆਂ ਹਨਾ।
ਕੋਈ ਔਲ ਸ਼ੌਲ ਨਹੀਂ ਕਰਦੀ ਬਾਈ।
ਤੇ ਬੱਚਾ ਕੀ ਓਮਕਾਰ ਵੀਰੇ?
ਕੱਟੀ ਕੱਟੀ ਬਾਈ,
ਕੱਟੀ ਮਗਰ ਆ ਗਈ, ਆਪ ਵੀ ਕੱਟੀ ਤੇ ਮਗਰ ਵੀ ਕੱਟੀ। ਕਿਆ ਬਾਤ ਆ। ਤੇ ਸੂਆ ਪਹਿਲਾ ਪਲੂਣ ਕੱਟੀ।
ਪਲੂਣ ਪਲੂਣ ਬਾਈ, ਤਾਜ਼ੀਆਂ ਸੂਈਆਂ।
ਨਹੀਂ ਠੀਕ ਆ ਜੱਟਾ, ਕੋਈ ਸ਼ੱਕ ਨਹੀਂ, ਓਕੇ ਰਿਪੋਰਟ ਝੋਟੀ ਆ ਹਨਾ,
ਮਤਲਬ ਬਾਈ ਬੱਚੇ ਨੂੰ ਚੁੰਮਣ ਦਾ ਨਹੀਂ ਪਤਾ ਜਮਾਂ
ਜਮਾਂ ਹੀ ਗਿੱਲਾ ਨਾੜੂਆ। ਇਹ ਕੱਲ ਦੀ ਸੂਈ ਆ।
ਹਾਂਜੀ ਕੱਲ ਦੀ ਸੂਈ ਹੈ।
ਲਓ ਵੀ ਸੱਜਣੋ,
ਇਹ ਕੀ ਰੇਟ ਹੈ ਜੀ ਇਸ ਮੱਝ ਦਾ ਲਾਇਆ?
ਇਹ ਦੁੱਧ ਸਾਹਿਬ ਤੁਸੀਂ ਦੁੱਧ ਲੈਣ ਟਾਈਮ ਸਿਰ ਆ ਗਏ ਜੇ ਥੋੜਾ ਜਿਹਾ, ਤੇ ਹੱਲੇ ਨਾ ਆ ਵੀਡੀਓ ਬਣਾ ਕੇ ਤੇ ਫਿਰ ਚਵਾਈ ਕਰਦੇ ਆ।
ਬੱਚਾ ਲਾਤਾ ਸੀ। ਅੱਛਾ
ਕਦੋਂ ਕਰਾਵਾਂ?
ਬਸ ਅੱਧੇ ਕੁ ਘੰਟੇ ਤੱਕ ਆ ਜਾਓ।
ਬਾਈ ਦੁੱਧ ਲੈਣ ਆ ਗਿਆ ਸੱਜਣੋ ਤੇ ਚਵਾਈ ਹਜੇ ਅਸੀਂ ਕਰਨੀ ਆ।
ਨਹੀਂ ਜੀ,
ਆ ਦੇਖ ਲਓ, ਕੋਲੇ ਫੜੀ ਫਿਰਦਾ ਸੈਂਪਲ ਇਹ।
ਹਾਂ ਵੇ ਇਹ ਭਰਦਾ ਸੈਂਪਲ ਹਨਾ। ਨਹੀਂ ਠੀਕ ਆ ਬਾਈ, ਅਲਕੋਹਲ ਕੱਲ ਪਾ ਕੇ ਭਰਦਾ ਕਿ ਉਹੀ ਸੁੱਕਾ ਹੀ?
ਕਿੰਨਾ ਦੁੱਧ ਕਿੰਨਾ ਕਰਾਂਗਾ?
ਦੁੱਧ ਜਿੰਨਾ ਕਹੇਗਾ ਓਨਾ ਦੇ ਦਾਂਗੇ, ਦੁੱਧ ਦੀ ਨਾ ਟੈਨਸ਼ਨ ਲਿਆ ਕਰ, ਗਾੜੀਆਂ ਲੈ ਕੇ ਰਾਜਾ
ਹੁਣ ਮੈਂ ਗਾੜੀਆਂ ਲੈ ਆਵਾਂ।
ਆ ਜਾ ਕੇ
ਮੇਰਾ ਵੀ ਖਿਲਾਰਾ ਨਾ ਖਿਲਾਰੀ ਨਾ ਮੈਨੂੰ।
ਖਿਲਾਰਦੇ ਨੇ, ਖਿਲਾਰਦੇ ਨੇ।
ਟਾਈਮ ਬੜਾ ਹੋ ਗਿਆ ਵਾ।
ਵੇਖੋ ਸੱਜਣੋ, ਵਿੱਚ ਦੁੱਧ ਹੀ ਆ ਗਿਆ ਸੀ ਭਰਾ ਆਪਣਾ ਦੁੱਧ ਲੈਣ, ਤੇ ਉਹਦੇ ਕਰਕੇ ਥੋੜਾ ਜਿਹਾ ਵੇਖੋ ਚਵਾਈ ਦਾ ਓਮਕਾਰ ਬਹੁਤ ਚੰਗੀ ਹੋਊ ਕੱਟੀ ਨੂੰ, ਮੇਰਾ ਮਾਣਾ ਦਾ।
ਬਹੁਤ ਹੀ ਬਈ ਖਰੀ, ਬਹੁਤ ਹੀ ਖਰੀ ਜ਼ਿਆਦਾ।
ਤੇ ਇਹ ਵੱਡਾ ਸੌਖ ਆ ਵੀ ਜਿਹੜੀ ਪਹਿਲਣਾ ਤੇ ਔਲ ਊਲ ਨਹੀਂ ਇਹਨੇ ਕਰਮ ਵਾਲੀ ਨੇ ਕੀਤੀ ਹਨਾ।
ਬਸ ਬਈ ਔਲ ਕੋਈ ਨਹੀਂ ਕਰਦੀ।
ਕਈ ਤਾਂ ਯਾਰ ਹਫਤਾ ਹਫਤਾ ਲੱਤਾਂ ਹੀ ਚਲਾਈ ਜਾਂਦੀਆਂ ਹਨਾ।
ਬਾਕੀ ਬਈ 8-8 ਕਿਲੋ ਦੇ ਕਰੀਬ ਬੋਲਾ ਇਹਨਾਂ ਤੋਂ ਤਿਆਰ ਆ।
ਸਟਾਰਟ ਹੋਈਆਂ 8-8 ਕਿਲੋ ਤੋਂ।
ਸਟਾਰਟ 8-8 ਕਿਲੋ ਤੋਂ ਹੋਈਆਂ।
ਕਿਆ ਬਾਤ ਆ।
ਹਾਂ, ਆ ਦੇ।
ਤੇ ਓਮਕਾਰ ਵੀਰੇ, ਆ ਜਿਹੜੀ ਪਹਿਲਣ ਕੱਟੀ ਆਪਣੀ, ਤੇ ਇਹਦਾ ਰੇਟ ਕੀ ਰਹੂਗਾ?
ਹਾਂਜੀ ਹਾਂਜੀ।
ਥਣ ਥੁਣ
ਰੇਟ ਬਈ ਆਪਾਂ ਇੱਕੋ ਹੀ ਕਰਨੇ ਆ ਤਿੰਨਾਂ ਦੇ ਹੀ, ਥਣ ਕੱਢਿਆ ਹੁਣ ਬਈ।
ਆ ਜਾ ਨੇੜੇ ਜੇ ਮੈਂ ਹੌਲੀ ਕਿਤੇ ਨੇ।
ਆ ਬਈ ਇਹ ਨਹੀਂ ਹਿੱਲਣ ਵਾਲੀ, ਇਹ ਤਾਂ ਭਾਈ ਥੱਲਿਓਂ ਨਹੀਂ ਲੰਘ ਜਾ।
ਨਹੀਂ ਵੀ ਮੈਂ ਕਿਹਾ ਰੇਟ ਪੁੱਛਣ ਹੌਲੀ ਕਿਤੇ ਨੇ ਨਾ ਜਾਂ ਤੇਰੇ ਕੋਲੇ।
ਆ ਦੇਖ ਬਈ ਥਣ ਥੁਣ ਵੇਖ, ਚਵਾਈ ਦਿਖਾਈਏ,
ਕਿਆ ਬਾਤ ਆ ਯਾਰ, ਮੈਂ ਨਾ ਵਿਖਾਈਏ ਯਾਰ ਕਰਮਾਂ ਵਾਲੀ ਦੀ ਯਾਰ ਚਵਾਈ ਐ ਜਿਵੇਂ ਦੂਜੇ ਤੀਜੇ ਸੂਏ ਵਾਲੀ ਮੈਂਹ ਦੀ ਹੁੰਦੀ ਆ।
ਵੇਖ ਚਵਾਈ ਬਈ। ਹਾਂ ਦੇਖ ਬਈ,
ਨਹੀਂ ਓਕੇ ਆ, ਕੋਈ ਸ਼ੱਕ ਨਹੀਂ। ਕਿਆ ਬਾਤ ਆ, ਜਿਉਂਦੀ ਰਵੇ ਯਾਰ। ਵੇਖਿਓ ਸੱਜਣੋ, ਚਾਰਾਂ ਥਣਾਂ ਦਾ ਆਪਸੀ ਗੈਪ ਦੂਰੀ। ਕਿਆ ਬਾਤ ਆ, ਵੇਖਿਓ ਕਿਆ ਬਾਤ ਆ।
ਬਹੁਤ ਹੀ ਜਾਲੀ ਕੱਟੀ ਬਈ।
ਵੇਖੋ ਮੋਗੇ ਵਰਗੀ ਚਵਾਈ ਹੈ ਨਾ। ਵੇਖੋ ਸੱਜਣੋ ਕੀ ਕਹਿਣਾ ਹੀ ਆ।
ਸੰਧੂ ਸਾਹਿਬ ਬਾਈ ਨੂੰ ਫੜਾ ਫੋਨ, ਇੱਕ ਪਾਸੇ ਤੂੰ ਬਹਿ, ਇੱਕ ਪਾਸੇ ਮੈਂ ਬਹਿਣਾ।
ਨਾ ਨਾ ਓਕੇ ਆ। ਤੇ ਇਹਦਾ ਰੇਟ ਕੀ ਰਹੂਗਾ?
ਰੇਟ ਫੜਾ ਬਾਈ ਨੂੰ ਫੋਨ।
ਅੱਛਾ ਕਰਾਊਗਾ ਤਸੱਲੀ, ਅੱਜ ਹਟਦਾ ਵੀ ਗਾਵਾਂ ਵਾਂਗੂ ਚੋ ਕੇ ਵਿਖਾਉਣੀ ਹੈ ਕਹਿੰਦਾ।
ਹਾਂ ਆ ਇੱਧਰ ਬਹਿ, ਵੇਖ ਬਹਿ ਬਈ ਇੱਧਰ ਬਹਿ ਬਈ, ਦੇਖ ਆ ਇੱਧਰ।
ਬਸ ਪੁੱਤ ਪਹਿਲਣ ਕੱਟੀ ਹਨਾ।
ਹਾਂ ਦਿਖਾ ਬਈ, ਹਲੇ ਗਿੱਲੀ ਸੂਈ ਆ।
ਕਿਆ ਬਾਤ ਆ ਯਾਰ, ਵਾਕਿਆ ਹੀ ਕੋਈ ਸ਼ੱਕ ਨਹੀਂ, ਸੋਹਣਾ ਹੀ ਆ ਜੱਟਾ, ਕੋਈ ਸ਼ੱਕ ਨਹੀਂ।
ਹਾਂ ਦਿਖਾ ਬਈ ਹੁਣ ਲੇਵਾ ਲੂਆ, ਬਹੁਤ ਹੀ ਕੱਟੀ ਖਰੀ ਬਈ।
ਤੇ ਰੇਟ ਤਾਂ ਨਹੀਂ ਦੱਸਿਆ ਹਜੇ ਆਪਾਂ
ਰੇਟ ਬਈ ਸੰਧੂ ਤਿੰਨਾਂ ਦਾ ਇੱਕ ਹੀ ਕਰਨਾ ਆਪਾਂ, ਤਿੰਨਾਂ ਕੱਟੀਆਂ ਦਾ ਹੀ ਇੱਕ ਰੇਟ।
ਤਿੰਨਾਂ ਦਾ? ਪਹਿਲੀ ਤੋਂ ਹੀ ਅਗਲਾ ਗੈਸ ਲਾ ਲੇ ਵੀ ਅਗਲੀਆਂ ਦਾ ਇਹੀ ਰੇਟ ਹੀ ਆ।
ਹਾਂ ਇੱਕ ਰੇਟ ਹੀ ਆ 95,000 ਦੀ ਜੈਸ ਨੋ ਆ।
95 ਦੀ, 90 ਤੇ
ਹਾਂ 5 ਦੀ ਮੁੱਲ 1.10 ਕਰ ਲਈਏ, 1.15 ਕਰ ਲਈਏ, ਮੁੱਲ ਨਹੀਂ ਕੀਤਾ ਬਈ।
ਨਾ ਯਾਰ ਨਹੀਂ, ਐ ਜੇ ਨਾ ਕਰ ਹੁਣ ਤੇ ਕੋਈ ਲੈਂਦੇ ਪੰਜਾਬ ਵਾਲਾ ਮਾਨ ਤਾਨ ਤਾਂ ਕਰ ਦਈਏ, ਤੜਕੇ ਦਾ ਟਾਈਮ ਆ।
ਮਾਨਤਾ ਨਾ ਸੰਧੂ ਸਾਹਿਬ ਕਰਾ,
ਨਹੀਂ ਕਰ ਦਈਏ ਮਾੜਾ ਮੋਟਾ ਛੋਟ ਛੱਪਾ ਕਰ ਗਿਆ, ਮੋਟਰਸਾਈਕਲ ਪੁੱਤ ਗਾਂਹ ਕਰੀਏ ਹਨਾ
ਆਪਾਂ ਕੋਈ ਨਹੀਂ ਉਧਰ ਨੂੰ ਤੋਰਦੇ ਆਂ।
ਕਰੀ।
ਲੰਮੀ ਤੋਰ ਆ ਲੈ, ਲੰਮੀ ਤੋਰ ਦਿੰਦੇ।
ਨਹੀਂ ਨਹੀਂ ਕੋਈ ਗੱਲ ਨਹੀਂ, ਇਹਨੂੰ ਹੀ ਕਰ ਦਿੰਦੇ ਆਪਾਂ, ਇਹ ਜਾਊ ਕੱਟੀ ਦੇ ਹੁਣ।
ਹਾਂ ਬਈ ਬਹੁਤ ਹੀ ਖਰੀ ਕੱਟੀ ਆ
ਨਹੀਂ ਯਾਰ ਵਾਕਈ। ਤੇ ਆਪਣੇ ਆਈਡੀਏ ਨਾਲ ਜੱਟਾ ਦੁੱਧ ਕਿੰਨਾ ਦੇ ਜੂਗੀ?
ਇਹ ਕੱਟੀ ਬਈ, ਦੁੱਧ ਬਹੁਤ ਸੋਹਣਾ ਦੇ ਦੂ।
ਦੇ ਦੂ ਯਾਰ 11-12 ਕਿਲੋ ਦਾ ਕਰਮਾਂ ਵਾਲੀ ਹਨਾ, ਕਿਉਂਕਿ 8 ਤੋਂ ਤਾਂ ਸਟਾਰਟ ਹੁੰਦੀ ਫਿਰਦੀ ਆ।
ਵਧੀਆ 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 ਬਈ। ਹਾਂ ਹਾਂ ਹਾਂ
ਨਹੀਂ ਵਾਕਿਆ ਹੀ। ਤੇ ਐ ਨਾ ਕਰੀ ਹੁਣ 95 ਚ ਮਾਨ ਤਾਨ ਜਿਹਾ ਕਰਦੀ।
ਜੋ ਸੰਧੂ ਸਾਹਿਬ ਮੈਂ ਤਾਂ ਜਾਇਜ਼ ਹੀ ਕੀਮਤ ਕੀਤੀ ਆ।
ਮੈਂ ਤਾਂ ਤੈਨੂੰ ਨਜਾਇਜ਼ ਨਹੀਂ ਕਿਹਾ, ਕੱਟੀ ਬਹੁਤ ਚੰਗੀ, ਗਾਂਹ ਵੀ ਪੈਸੇ ਲਾ ਕੇ ਆਈ ਆ। ਚੱਲ ਕੋਈ ਭੈਣ ਭਰਾ ਫੋਨ ਲਾਉਂਦਾ, ਪਿਆਰ ਮੁਹੱਬਤ ਹੀ ਆ, ਹੋਰ ਤਾਂ ਕੀ ਹੋ ਜੂ ਇਹ ਚੋਂ।
ਮੁੱਲ ਤਾਂ 1.10 ਵਾਲੀ ਹੀ ਕੱਟੀ ਕਿਆ ਮਾਨਤਾਨ।
ਵਾਕਿਆ ਹੀ ਹੈ। ਹਾਂ ਮੈਂ ਨਾ ਯਾਰ ਵੀਰੇ ਲੇਵਾ ਤਾਂ ਕਰਮਾਂ ਵਾਲੀ ਕਹਿੰਦੀ ਮੈਨੂੰ ਹੀ ਲੱਗਾ ਹਨਾ।
ਹੁਣ ਦਿਖਾ ਨਾੜਾ ਨੂੜਾ ਲੇਵੇ ਤੇ ਆ ਦਿਖਾ ਬਈ, ਕੋਈ ਔਲ ਨਹੀਂ,
ਵਾਕਿਆ ਯਾਰ ਲਾਲ ਬਹੁਤ ਸੁਥਰੀ ਕੱਟੀ ਆ ਤੇਰੀ,
ਕੋਈ ਰੀਜਨਲ ਸਿੰਘ ਕੋਈ ਨਹੀਂ, ਇੱਕ ਹਲੇ ਤੱਕ ਹੱਥ ਨਹੀਂ ਲੱਗਾ ਹੋਊਗਾ।
ਰੀਜਨਲ ਕੋਈ ਐ ਨਹੀਂ ਕਹਿ ਸਕਦਾ। ਤੇ ਫਿਰ ਇਹਦਾ
95 ਦੀ।
ਕੋਈ ਹੋ ਜੂ ਮੌਕੇ ਤੇ?
ਬਈ ਜੇ ਤੂੰ ਜ਼ਿਆਦਾ ਹੀ ਕਹਿੰਦਾ, 1000 ਛੋਟ ਕਰ ਦਾਂਗੇ।
ਅੱਛਾ, 94 ਦੀ।
94 ਜਾਇਜ਼ ਆ।
ਠੀਕ ਠੀਕ। ਤੇ ਇੱਕ ਅੱਗੇ ਆ ਗਈ, ਆ ਵੀ ਕੱਟੀ ਤੇਰੀ
ਇਹ ਵੀ ਬਈ ਇਹਦਾ ਵੀ ਕੋਈ ਓਟਾ ਬੰਦਾ ਨਹੀਂ,
ਬੜੀ ਸੋਹਣੀ ਆ, ਮੂਰਤ ਵਰਗੀ ਝੋਟੀ ਆ ਹਨਾ।
ਕੋਈ ਚਾਰ ਦੰਦ ਆ, ਉਹਨਾਂ ਹੀ ਲੇਵਾ ਗਾਂਹ ਲਾਈ ਫਿਰਦੀ, ਉਹਨਾਂ ਹੀ ਪਿਛਾਂ ਨਾੜਾਂ ਨੂੜਾਂ।
ਕਿਆ ਬਾਤ, ਮੂੰਹੋਂ ਚੌਗੀ ਆ। ਤੇ ਕਿੰਨੇ ਟਾਈਮ ਦੀ ਸੂਈ ਆ ਜੱਟਾ ਇਹ?
ਇਹ ਵੀ ਬਈ ਗਿੱਲੇ ਨਾੜੂ ਦੇ 8 ਕਿਲੋ ਬੋਲੀ ਤੇ ਸਟਾਰਟ ਆ, ਦੇ ਪੂਰੇ ਨਹੀਂ ਬਰਾਬਰ ਕਿਤੇ ਕੱਟੀ ਨੇ ਆ ਦੇਖੇ।
ਜਮਾਂ ਹੀ ਗਿੱਲੀ, ਜਮਾਂ ਹੀ ਗਿੱਲੀ, ਸੂਲ ਵੀ ਦੱਸਦੀ ਆ।
ਹਾਂ, ਜਮੇ ਝੋਟੀਆਂ ਬਈ, ਤੇ ਦੂਜਾ ਤਿੰਨੇ ਝੋਟੀਆਂ ਹੀ ਤਾਜ਼ੀਆਂ ਸੂਈਆਂ
ਜੱਟਾ ਇਹ ਦੁੱਧ ਵੱਧ ਨਾ ਪਾਜੂ ਕਰਮਾਂ ਵਾਲੀ
ਬਈ, ਤਿੰਨੇ ਹੀ ਖਰੀਆਂ, ਤਿੰਨੇ ਹੀ ਖਰੀਆਂ, ਇੱਕ ਦੂਜੀ ਤੋਂ ਵੱਧ ਆ।
ਹਨਾ, ਤਿੰਨੇ ਹੀ ਖਰੀਆਂ। ਹਾਂ ਨਹੀਂ, ਆ ਵੀ ਕੱਟੀ ਦਾ ਜਿਵੇਂ ਕਹਿੰਦਾ ਹੁੰਦਾ ਨਾ ਭਾਊ, ਕਹਿੰਦਾ ਹੁੰਦਾ ਸੁਖਦੇਵ ਵੀ ਕਿੰਗਰੇ ਵਾਲਾ ਸਿੰਗ ਆ, ਤੇ ਇਹਦਾ ਉਹੀ ਸਿੰਗ ਨਹੀਂ, ਉਹੋ ਹੀ ਆ ਹਨਾ।
ਕੱਟੀਆਂ ਦਾ ਹੀ ਕੰਮ ਕਰਦੇ ਆਪਾਂ ਬਈ, ਪਲੂਣਾ ਦਾ ਹੀ। ਹਾਂ ਉਹੀ ਨਾੜਾ ਨਾੜਾ ਦੀ ਫਿਰ ਵੇਖ ਆਹ ਦੇਖੀ ਸਿੰਘ ਬਈ, ਨਾੜਾ ਦਿਖਾ ਉਹਨੂੰ ਕੱਢੀ ਦੇ ਇੱਧਰ ਨਾੜਾ ਦਿਖਾ।
ਆਂਦਾ ਹੁੰਦਾ ਦੁੱਧ ਨੂੰ ਖਰੀ ਹੁੰਦੀ ਆ ਵਾਕਿਆ ਹੀ। ਲੇਵਾ ਭਾਂਡਾ ਕਰਮਾਂ ਵਾਲੀ। ਹਾਂ ਬਾਕੀ ਯਾਰ ਚਵਾਈ ਇਹਦੀ ਵੀ ਬਹੁਤ ਚੰਗੀ ਹੋਊ
ਚਵਾਈ ਬਈ ਬਹੁਤ ਹੀ ਚੰਗੀ, ਕੋਈ ਔਲ ਸ਼ੌਲ ਨਹੀਂ ਇਹ ਵੀ।
ਵਾਕਿਆ। ਲੇਵਾ ਬਹੁਤ ਸੋਹਣਾ ਕਰਮਾਂ ਵਾਲੀ ਦੇ ਥੱਲੇ, ਜਿਉਂਦੀ ਰਵੇ। ਭਲਵਾਨਾਂ ਵਰਗੀ ਆ ਯਾਰ, ਇੱਕੋ ਤੇ ਮੁਕਾ ਦਈਏ ਹਨਾ, ਵੀ ਜਿਵੇਂ ਭਲਵਾਨ ਹੁੰਦੇ ਉਹੋ ਜੀ ਕੱਟੀ ਥੱਲਿਓਂ ਵੀ ਉੱਤੋਂ ਵੀ,
ਹਾਂ ਸਹੀ ਗੱਲ ਹੈ। ਬੱਚਾ ਤਾਂ ਬਈ ਇਹਨੂੰ ਵੀ ਲਾ ਦਿੰਦੇ ਥੋੜਾ, ਵੀਡੀਓ ਆਪਣੀ ਲੰਮੀ ਹੋਣੀ, ਜਮਾਂ ਠੰਡੀ ਆ।
ਲੰਮੀ ਬਾਹਲੀ ਹੋ ਜੂ ਹਨਾ। ਤੇ ਇਹਦਾ 95,000 ਹੀ ਇਹਦਾ।
95 ਬਈ ਇਹਦਾ।
ਵੇਖ ਲਾ ਕੋਈ ਸ਼ੰਕਾ ਤੇਰੇ ਦਿਲ 'ਚ ਰਹਿ ਨਾ ਜਾਵੇ।
ਬਈ ਮੈਂ ਜਾਇਜ਼ ਹੀ ਕੀਮਤ ਕੀਤੀ ਆ ਤਿੰਨਾਂ ਦੀ।
ਨਹੀਂ ਕੱਟੀ ਚੰਗੀ ਤੇਰੀ ਇਹ, ਬਹੁਤ ਚੰਗੀ ਉਹਦੇ ਨਾਲੋਂ।
ਹਾਂ ਚੰਗੀਆਂ ਤੇ ਝੋਟੀਆਂ ਚੰਗੀਆਂ ਬਹੁਤ।
ਹਾਂ ਵੇਖ, ਮੈਂ ਐਨ ਕੱਲੀ ਕੱਲੀ ਚੀਜ਼ ਵਿਖਾਤੀ ਹੈ ਜੱਟਾ, ਟੈਨਸ਼ਨ ਹੀ ਫਰੀ ਹੋ ਜਾ।
ਆਹ ਦਿਖਾ ਬਈ, ਵੇਖ ਨਾੜਾਂ ਨੂੰ, ਆ ਵੇਖ ਨਾੜਾਂ ਨੂੰ,
ਬਸ ਪੁੱਤ ਬਸ। ਵੇਖਿਓ ਸੱਜਣੋ, ਕਿਆ ਬਾਤ ਆ ਕਰਮ ਵਾਲੀ ਦਾ,
ਦਿਖਾ ਨਾੜਾਂ ਕਿੱਥੋਂ ਲੇਵਾ ਸਟਾਰਟ ਹੁੰਦਾ ਪਲੂਣ ਕੱਟੀ ਦਾ।
ਵਾਕਿਆ ਹੀ ਕੋਈ ਸ਼ੱਕ ਨਹੀਂ। ਤੇ 95 ਇਹਦਾ।
95 ਇਹਦਾ ਕੀਮਤ ਤਿੰਨਾਂ ਦੀ ਬਈ ਇੱਕ ਹੀ ਆ।
ਤੇ ਬੱਚਾ ਇਹਦੇ ਕੋਲੇ ਕੱਟਾ ਕਿ ਕੱਟੀ?
ਕੱਟਾ ਇਹਦੇ ਮਗਰ ਕੱਟਾ ਇਹਦੇ,
ਇਹਦੇ ਮਗਰ ਕੱਟਾ, 2 ਨੰਬਰ ਵਾਲੀ ਮਗਰ ਹਨਾ, ਉਹਦੇ ਮਗਰ ਕੱਟੀ।
ਉਹਦੇ ਮਗਰ ਕੱਟੀ।
ਉਹ ਵੀ ਸੱਜਣੋ ਥੋੜਾ ਟੈਂਪਰੇਚਰ ਦਾ ਕਰਕੇ ਨਾ ਵੀਡੀਓ ਸਲਿੱਪ ਹੋ ਗਈ ਸੀ। 95,000 ਰੁਪਈਆ ਪਲੂਣ ਕੱਟੀ, ਸਾਰੀ ਡਿਟੇਲ ਪਹਿਲਾਂ ਦੱਸੀ ਹੋਈ ਆ ਤੁਹਾਨੂੰ।
ਹਾਂਜੀ ਹਾਂਜੀ।
ਤੇ ਓਮਕਾਰ ਵੀਰੇ ਆਹ ਕੱਟੀ ਆਪਣੀ ਕਿਹੜਾ ਸੂਆ?
ਇਹ ਵੀ ਬਈ ਪਲੂਣ ਚਾਰ ਦੰਦ ਕੱਟੀ ਤੇ HF ਗਾਵਾਂ ਵਾਂਗੂ ਠੰਡੀ।
ਪਲੂਣ ਮੂੰਹੋਂ ਚੌਗੀ। ਅੱਛਾ ਇਹ ਕੈਮਰੇ ਤੋਂ ਭਾਵਾਂ ਕਰੇ ਹਨਾ, ਵੀ ਜਮਾ ਸੀਲ ਸਾਊ, ਲੇਵਾ ਭਾਂਡਾ ਬਹੁਤ ਚੰਗਾ ਹਨਾ।
ਹਾਂ ਡਰਦੀ ਮਾੜਾ ਜਿਹਾ, ਹਿਲਦੀ ਵੀ ਨਹੀਂ ਜਮਾ। ਹਾਂ ਹਾਂ ਹਾਂ, ਇਹਦੇ ਕੋਲ ਵੀ 8 ਕਿਲੋ ਲਾਗੇ ਬੋਲਾ ਹੀ ਤਿਆਰ ਆ।
ਕਿਆ 8 ਕਿਲੋ ਬੌਲਾ, ਤਾਜੀ ਸੂਈ ਇਹ ਵੀ।
ਹਾਂ ਉਦਾਂ ਕੈਮਰੇ ਤੋਂ ਡਰ ਗਈ ਬਈ, ਉਦਾਂ ਨਹੀਂ ਹਿਲਦੀ ਅੱਗੇ ਆ।
ਨਹੀਂ ਠੀਕ। ਹਾਂ ਆਓ ਤੂੰ ਪਹਿਲਾਂ ਬੈਠਾ ਹੀ ਸੀ।
ਹਾਂ ਹਾਂ
ਤੇ ਵਿਰਲ ਵੁਰਲ ਬਹੁਤ ਚੰਗੀ ਹੈ ਨਾ,
ਬਹੁਤ ਹੀ ਬਈ ਖਰੀ ਕੱਟੀ, ਥਣ ਕੱਢਦੀ ਇਹ ਵੀ ਗਲਾਸਾਂ ਵਰਗੇ ਹੀ।
ਕਿਆ ਬਾਤ ਆ। ਤੇ ਕਿੰਨੇ ਦਿਨਾਂ ਦੀ ਸੂਈ ਆ ਓਮਕਾਰ? ਮੰਨ ਲਾ ਕੱਲ ਕੇ ਪਰਸੋਂ ਦੀ ਸੂਈ ਆ?
ਇਹਨੂੰ ਬਈ ਚੌਥਾ ਦਿਨ ਆ ਅੱਜ,
ਚੌਥਾ ਦਿਨ ਸੂਈ ਨੂੰ। ਬੱਚਾ ਇਹਦੇ ਕੋਲੇ ਕੀ ਆ?
ਕੱਟਾ ਮਗਰ ਇਹਦੇ
ਇਹਦੇ ਮਗਰ ਵੀ ਕੱਟਾ। ਤੇ ਰੇਟ ਇਹਦਾ ਵੀ 95 ਹੀ ਰਹਿਣਾ ਹਨਾ ਅੱਜ।
95 ਬਈ। ਇਹਦਾ ਬੱਚਾ ਹੀ ਆ ਉਹ ਬੂਰੀ ਦੇ ਅਗਲੇ ਪਾਸੇ, ਉਹਦਾ ਬੱਚਾ ਝੋਟੀ ਦਾ ਉਧਰ।
ਉਹ ਵੀ ਵਿਖਾਉਣੇ ਆਪਾਂ, ਉਹ ਵੀ ਵਿਖਾਉਣੇ ਆ।
ਹਾਂ
ਸੱਜਣੋ ਸਰੀਰਕ ਢਾਂਚਾ ਬਹੁਤ ਸੋਹਣਾ ਝੋਟੀ ਦਾ, ਤੇ ਪਲੂਣ ਸੂਈ ਆ, ਮੂੰਹੋਂ ਚੌਗੀ, ਲੇਵਾ ਭਾਂਡਾ ਕਿਆ ਬਾਤਾਂ ਕਹਿ ਸਕਦੇ, ਇਹਦੇ 'ਚ ਕੋਈ ਅਥਕਥ ਨਹੀਂ।
ਕੋਈ ਔਲ ਨਹੀਂ, ਚਵਾਈ ਖੋਲਿਆ ਵਰਗੀ ਬਈ।
ਵੇਖਿਓ ਨਹੀਂ, ਥਾਂ ਲੇਵਾ ਹੀ ਬਹੁਤ ਸਾਫ ਸੁਥਰਾ ਕਰਮ ਵਾਲੀ ਨੂੰ। ਬਾਕੀ ਸਿਰ ਮੂੰਹ ਬਹੁਤ ਚੰਗਾ ਹਨਾ।
ਹਾਂ ਹਾਂ ਬੰਦ ਗਏ
ਵੇਖੋ ਬੰਦ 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 ਬੰਦ, ਬੱਚੇ ਤੇ ਜਾਂਦੀ ਆ ਉੱਡ ਉੱਡ ਹਨਾ,
ਬੱਚੇ ਤੇ ਬਈ ਸੇਮ ਮਾਸਾ ਜਿੰਨੇ ਵੀ ਨੇ, ਇਹ ਤੇ ਕਾਹਲੀ ਪਈ ਚੋਣ ਨੂੰ।
ਬਸ ਤਾਂ ਹੀ ਹਿੱਲ ਗਈ।
ਹਾਂ ਹਾਂ ਹਾਂ,
ਵੇਖਿਓ ਸੱਜਣੋ, ਆਹ ਚੀਜ਼ਾਂ ਬਹੁਤ ਘੱਟ ਮਿਲਦੀਆਂ, ਕਰੋ ਚੈੱਕ ਇੱਥੋਂ। ਚਾਰਾਂ ਥਣਾਂ ਦਾ ਆਪਸੀ ਗੈਪ ਦੂਰੀ ਵੇਖੋ ਕਿੱਡੀ ਇੱਕੋ ਜਿਹੀ।
ਇੱਕੋ ਜਿੱਕਾ ਜੀ। ਇਹਦੀ ਬਈ ਉਨੀ ਗਾੜ ਉਨੀ ਪਛਾੜ।
ਕਿਆ ਬਾਤ ਆ। ਤੇ ਰੇਟ ਤਾਂ ਇਹਦਾ ਵੀ 95 ਹੀ ਆ ਨਾ?
ਇਹਦਾ ਵੀ 95 ਬਈ, ਫਿਕਸ ਹੀ ਰੇਟ ਆ।
ਅੱਜ ਫਿਕਸ ਰੇਟ ਕਰਤੇ ਓਮਕਾਰ ਨੇ ਤਿੰਨ ਝੋਟੀਆਂ ਦੇ, ਕਹਿੰਦਾ 95 95 ਹਜ਼ਾਰ, ਜਿਹੜੀਆਂ ਕਾਲੀਆਂ ਖੜੀਆਂ ਮੂਰਤ ਵਰਗੀਆਂ। ਤੇ ਇੱਕ ਆ ਗਈ ਅੱਗੇ ਆਪਣੇ ਕੋਲੇ ਬੂਰੀ ਵੀ ਹੈ ਨਾ ਐਤਕੀ। ਕਿਆ ਬਾਤ ਆ।
ਇਹ ਬਈ ਦੂਜਾ ਸੂਆ, ਸੂਣ ਲਈ ਤਿਆਰ ਆ।
ਦੂਜਾ ਸੂਆ, ਹਾਂ ਲੈ ਜੂ ਇੱਕ ਦੋ ਦਿਨ।
ਨਾੜਾ ਨੂੜਾ ਦਿਖਾ, ਲੇਵਾ ਦਿਖਾ ਬਈ, ਜਗਾੜ ਇਹਨੇ ਲਾਇਆ, ਜਿੱਦਾਂ ਤੱਕ ਸੂਣਾ ਤੁਰਨਾ ਹਟ ਜੂਗੀ।
ਵਾਕਈ ਲੇਵਾ ਭਾਂਡਾ ਬਹੁਤ ਸੋਹਣਾ, ਵਾਕਈ ਗਾਵਾਂ ਵਰਗਾ ਲੇਵਾ ਹਨਾ।
ਹਾਂ,
ਕਿਆ ਹਜੇ ਕਿਸੇ ਭੈਣ ਭਰਾ ਨੇ ਨਾ ਥੋੜੀ ਜਿਹੀ ਸਾਂਭੀ ਘੱਟ ਆ, ਜੇ ਕਿਤੇ ਸਾਂਭੀ ਹੁੰਦੀ ਨਾ ਤੇ ਮੈਂ ਤੇਰੀ ਦੁੱਧ ਵਾਲੀ ਸੀ ਹਨਾ।
ਸਾਂਭੀ ਘੱਟ ਆ ਇਹ ਬਈ, ਦੁੱਧ ਵਾਲੀ ਆ ਬਈ। ਹਾਂ,
ਪਹਿਲਾਂ ਨੇ ਕਿੰਨਾ ਕੁ ਦੁੱਧ ਪਾਇਆ ਓਮਕਾਰ ਵੀਰੇ?
ਪਹਿਲਾਂ ਨੇ ਬਈ 10-11 ਕਿਲੋ ਦੁੱਧ ਪਾਇਆ, ਨੀਲੀ ਚ ਆਉਂਦੀ ਆ।
10-11 ਕਿਲੋ। ਨੀਲੀ ਚ ਪੈਂਦੀ ਹੈ ਹਨਾ, ਪੈਰ ਵੀ ਚਾਰੇ ਹੈਗੇ ਆ।
ਹਾਂ, ਆ ਦੇਖ ਮੂੰਹ ਤੇ ਥੱਲੇ ਮੱਥਾ, ਅੱਖਾਂ ਵੀ, ਪੈਰ ਵੀ ਚਵੇਂ ਆ।
ਹਾਂ, ਥੱਲੇ ਬੁੱਲ ਵੀ, ਅੱਖਾਂ ਵੀ। ਵਾਕਿਆ ਹੀ ਨਹੀਂ, ਠੀਕ ਆ, ਕੋਈ ਸ਼ੱਕ ਨਹੀਂ।
ਜੁਗਾੜ ਬਈ ਬਹੁਤ ਲੱਗਾ, ਬਸ ਲਿੱਸੀ ਫਿੱਕੀ ਮਾੜੀ ਜੀ ਆ।
ਮੜੀ ਜੀ ਵੈਸੇ ਜਾਈਦੀ ਵੀ ਆ, ਕੋਈ ਸ਼ੱਕ ਨਹੀਂ।
ਹਾਂ, ਦਿਖਾ ਬਈ ਥੱਲਿਓਂ ਦਿਖਾ ਕੀ ਜੁਗਾੜ।
ਤੇ ਓਮਕਾਰ ਵੀਰੇ ਦਿਨ ਹਜੇ ਲੈ ਜੂਗੀ 2-4 ਤਾਂ ਯਾਰ।
2-4 ਦਿਨ ਬਈ ਲੈ ਜੂ।
ਤੇ ਥਣਾ ਥੁਣਾ ਲੋ ਟਿੱਪੀ ਓਕੇ ਆ ਨਾ?
ਮੈਂ ਕਹਿੰਦਾ ਬਈ ਓਕੇ, ਬਹੁਤ ਹੀ ਜ਼ਿਆਦਾ ਖਰੀ ਆ।
ਠੀਕ, ਓਕੇ,
ਬਸ ਮਹਾਰਾਜ ਦੀ ਨਹੀਂ ਮੇਰੇ ਪਸ਼ੂ ਨਹੀਂ ਬਈ, ਆਪਾਂ ਮਾੜਾ ਨਹੀਂ।
ਨਹੀਂ ਠੀਕ ਆ।
ਹਾਂ, ਆ ਦਿਖਾ ਬਈ, ਤੂੰ ਲੇਵਾ ਲਾਈ ਜਾਂਦੀ
ਤੇ ਇਧਰੋਂ ਚੈੱਕ ਕਰੋ ਸੱਜਣੋ, ਗਾਉਂ ਕਿਵੇਂ ਕਰਮ ਵਾਲੀ ਨੇ ਧੁੰਨੀ ਕੋਲੋਂ ਲੇਵਾ ਸਟਾਰਟ ਕੀਤਾ।
ਦੋਵਾਂ ਸਾਈਡਾਂ ਤੇ ਬਈ, ਡੱਬ ਵੀ ਉਹ ਆ ਦੇਖ।
ਡੱਬ ਵੀ ਆ, ਸੂਲ ਨਾਲ ਲਾਈ ਫਿਰਦੀ ਹੈ ਨਾ।
ਹਾਂ, ਹਲੇ ਬਈ ਇਹ ਕੋਈ ਬਾਜ਼ਾਰ ਥੋੜਾ ਲੱਗਾ, ਇਹ ਗੱਭਣ ਮੈਂ ਵਾਂ।
ਹਾਂ, ਹਜੇ ਤਾਂ ਰੀਅਲ ਆ
ਆ ਦੇਖ ਬਈ,
ਇਹ, ਹਜੇ ਲੇਵਾ ਹੋਰ 5-4 ਦਿਨ ਜਿਹੜੇ ਪਏ ਆ। ਤੇ ਜੱਟਾ ਭਾਰ ਪੂਰਾ ਲੋਕ ਆ ਨਾ, ਗਰੰਟੀ।
ਪੂਰਾ ਭਰੂਗੀ। ਮੈਂ ਕਹਿੰਦਾ ਬਈ ਆਪਣੇ ਕੈਮਰੇ ਲੱਗੇ ਆ, ਸਾਡੇ ਘਰ ਦੀ ਫੁੱਲ ਗਾਰੰਟੀ ਆ।
ਵੇਖੋ ਸੱਜਣੋ, ਕਰਮ ਵਾਲੀ ਨੇ ਲੇਵਾ ਬੂਰੀ ਮੈਂਹ ਦਾ, ਕਿਆ ਬਾਤਾਂ ਯਾਰ ਓਮਕਾਰ। ਤੇ ਇਹਦਾ ਰੇਟ ਫਿਰ ਕਿੰਨਾ ਕਾ?
ਰੇਟ ਬਈ ਇਹਦਾ ਜਾਇਜ਼ ਹੀ,
ਜਾਇਜ਼ ਹੀ ਕਰੀਏ ਹੁਣ, ਇਹ ਨਾ ਹੋਵੇ 95 ਇਹਦਾ ਵੀ ਕਰਦੇ।
ਇਹਦਾ 80।
80 ਉਹਦੇ ਚੋਂ
ਹਾਂ, ਇਹਦਾ ਮਾਨਤਾਨ ਕਰ ਦਈਏ 5000 ਦਾ, 75 ਦੀ ਫਿਕਸ।
75,000 ਦੀ।
ਹਾਂ,
ਚੱਲ ਛੋੜ ਛੱਪਾ ਕਰਦੀ, ਕੋਈ ਭੈਣ ਭਰਾ ਗਿਆ ਨਾ ਧੱਕਾ ਕਰ।
ਹਜ਼ਾਰ ਹਜ਼ਾਰ ਬਈ ਛੋੜ ਹੀ ਆ ਸਾਰੀਆਂ ਚ।
ਸਾਰੀਆਂ ਚੋਂ ਹੀ ਇਹ 74 ਦੀ, ਉਹ 94 94 ਦੀ।
94 94।
ਤੇ ਜਿਹੜੀ 3 ਨੰਬਰ ਤੇ ਵਿਖਾਈ ਉਹਦਾ ਆ ਬੱਚਾ ਆ ਗਿਆ ਹਨਾ।
ਉਹਦਾ ਆ ਬੱਚਾ ਜੀ, ਜਮਾ ਜਮਾ ਤਾਜੀ ਸੂਈ ਬਈ।
ਲਓ ਵੀ ਸੱਜਣੋ, ਜਮਾਂ ਹੀ ਤਾਜ਼ੀ ਸੂਈ ਆ।
ਬੱਚਾ ਲਾਉਣਾ ਤਾਂ ਇਹਨੂੰ ਵੀ ਲਾ ਦੇਣਾ ਐ ਗਲਾਸਾਂ ਕੱਟਾ ਕੱਟਾ ਗਲਾਸਾਂ ਵਰਗੇ ਥਣ ਕੱਟ।
ਹਾਂ ਗਿਰ ਇਹਦੇ ਕੱਟਾ ਕੇ ਕੱਟੀ? ਕੱਟਾ ਲਾ ਲਾ ਦੇ, ਲਾ ਦੇ, ਲਾ ਦੇ, 2 ਮਿੰਟ ਨਾਲ ਕੁਛ ਨਹੀਂ ਹੁੰਦਾ। ਬਾਕੀ ਸੱਜਣੋ ਹਜੇ ਚੋਣ ਵਾਲੇ ਸੀ ਪਸ਼ੂ, ਸੁਬਾਹ ਦਾ ਟਾਈਮ ਆ, ਇਸ ਕਰਕੇ ਉਸ ਹਿਸਾਬ ਨਾਲ।
ਕੋਈ ਬਈ ਆਹ ਦੇਖ, ਕੋਈ ਔਲ ਨਹੀਂ ਕਰਨੀ ਆ ਲੂਣਾ ਕੱਟੀਆਂ।
ਵਾਕਿਆ ਹੀ
ਮੰਮੀ ਬਾਲਟੀ ਫੜਾ ਦੀ। ਹਾਂ,
ਦੇਖਿਓ ਸੱਜਣੋ, ਥਣ ਕਰਮਾਂ ਵਾਲੀ ਦਾ ਲੇਵਾ ਲੱਗਾ, ਕਿਆ ਕਹਿਣੇ।
ਕੋਈ ਨਹੀਂ ਬਲੂਣਾ ਪਾਣੀ
ਸੱਜਣੋ, ਬੱਚਾ ਬੁੱਚਾ ਚੱਟਦਾ ਤੁਹਾਨੂੰ ਮੈਂ ਤਾਂ ਵਿਖਾਇਆ ਕਿ ਆਪਾਂ ਨੂੰ ਨਾ ਯਾਰ ਤਸੱਲੀ ਹੋ ਜਾਂਦੀ ਹੈ। ਵੇਖੋ
ਬੱਚੇ ਦੇ ਬਈ ਤਿੰਨੇ ਸਹਿਮਤ ਹੋਣਗੇ, ਤੂੰ ਕਹਿਣਾ ਬਈ ਇਹਦੇ ਵਰਗੀ ਹੈ ਹੀ ਨਹੀਂ ਕਿਤੇ।
ਸੱਜਣੋ, ਪਸਮਾ ਕਰ ਲਿਆ ਕਰਮ ਵਾਲੀ ਪਲੂਣ ਕੱਟੀ ਨੇ ਤੇ ਸੋਚਿਆ ਵੀ ਹਾਂ ਧੋ ਥਣ ਮਾਰ ਦੋ ਦੋ ਧਾਰਾਂ।
ਵੇਖ ਬਈ, ਪਰਲੇ ਪਾਸੇ ਬਹੇਗਾ, ਪਰਲੇ ਪਾਸੇ
ਹਾਂ, ਕੇਰਾ ਮਾਰ ਦੇ ਦੋ ਦੋ। ਕਿਆ ਬਾਤ, ਬਹੁਤ ਸੋਹਣਾ ਥਣ ਕੱਢਿਆ ਸੱਜਣੋ, ਕੱਦ ਵੀ ਬਹੁਤ ਸੋਹਣਾ।
ਆ ਬਈ, ਆ ਲੱਗ ਗਿਆ, ਲੱਗ ਗਿਆ ਚਵਾਈ
ਹਾਂ, ਤੂੰ ਧਾਰਾ ਮਾਰ, ਮੈਂ ਕਰੀ ਬੈਠਾ ਸੈਟਿੰਗ ਆਪੇ। ਕਿਆ ਬਾਤ ਆ, ਬੜੀ ਚਵਾਈ ਚੰਗੀ ਲੱਗੀ ਕੱਟੀ ਨੂੰ, ਕੋਈ ਸ਼ੱਕ ਨਹੀਂ ਓਮਕਾਰ ਵੀਰੇ।
ਕੋਲਿਆਂ ਵਾਲੀ ਚਵਾਈ ਬਈ,
ਨਹੀਂ ਵਾਕਿਆ ਹੀ।
ਗਾੜ 2 ਕਿਲੋ ਆ ਇਹਦੀ
ਮਗਰ ਲਿਆਂਦੀਆਂ ਵੀ ਮਾਰੀ ਦੋ ਦੋ ਧਾਰਾਂ। ਕਿਆ ਬਾਤ। ਨਹੀਂ, 100 ਦੀ 100 ਪਾਸ ਆ, ਹੈਗੀ ਕਿ ਨਹੀਂ?
ਬਈ, ਓਕੇ ਆ।
ਚਵਾਈ ਤਾਂ ਪਾਸੇ ਬੈਠਿਆਂ ਵੀ ਬੰਦਾ ਵੇਖ ਕੇ ਦੱਸ ਦਿੰਦਾ ਵੀ ਇੱਕ ਨੰਬਰ ਆ, ਹਨਾ?
ਵੇਖ ਚਵਾਈ ਬਈ।
ਬਹੁਤ ਚੰਗੀ ਆ। ਠੀਕ ਆ, ਲਓ ਵੀ ਸੱਜਣੋ,
ਬਈ ਮਾੜਾ ਜਿਹਾ ਹੁਣ ਵਿਖਾ ਮਗਰੋਂ ਲੇਵਾ ਲੂਵਾ ਲੱਗਦਾ।
ਹਾਂ ਕੀ ਕਹਿਣੀ ਆ, ਹਨਾ?
ਹਾਂ
ਵੇਖੋ ਸੱਜਣੋ, ਕਰਮ ਵਾਲੀ ਨੇ ਯਾਰ ਚਵਾਈ ਵੇਖ ਕੇ ਤਾਂ ਰੂਹ ਖੁਸ਼ ਹੋ ਗਈ।
ਬਈ, ਇੱਥੋਂ ਦੀ ਭਾਵੇਂ ਬਹਿ ਜਾ, ਆ ਲੈ, ਅੱਗੇ ਡਰ ਗਈ ਸੀ ਥੋੜਾ ਜਿਹਾ, ਆ ਲੈ ਪਿੱਛੋਂ ਦੀ ਬਹਿ ਜਾ।
ਕਿਆ ਹਾਂ, ਵਾਕਿਆ
ਉਹੋ ਜੀ ਨਹੀਂ ਹੈਗੀ ਇਹ ਬਈ, ਮੈਂ ਪੁੱਠੇ ਪਾਸੇ ਬਾਈ ਨੂੰ ਫੋਨ ਫੜਾ ਕੇ ਮੈਂ ਇੱਧਰ ਇੱਧਰ ਬਹਿ ਕੇ ਝੋਲੀਏ।
ਬਹੁਤ ਬਹੁਤ ਹੀ ਚੰਗੀ ਹੈ, ਬਹੁਤ ਹੀ ਚੰਗੀ। ਲਓ ਵੀ ਸੱਜਣੋ, ਇਹ ਇਸ ਵੇਲੇ ਘੋਗੇ ਵਾਲੇ ਓਮਕਾਰ ਕੋਲੇ ਚਾਰ ਐਨੀਮਲ ਬੂਰੀ ਦੇ ਸ਼ੌਕੀਨ ਭਰਾਵਾਂ ਲਈ ਖਾਸ ਰਹੂਗੀ। ਬਹੁਤ ਚੰਗਾ ਲੇਵਾ, ਇੰਨਾ ਹੀ ਪਛਾਣ ਨੂੰ ਵੀ ਕਰਮ ਵਾਲੀ ਦਾ ਤੇ ਉਨਾ ਹੀ ਗਾਂਹ ਨੂੰ। ਟੌਪ ਦੀ ਮੈਂਹ ਆ ਸੱਜਣੋ, ਚਵਾਈ ਵਾਲਾ ਥਣ ਲੱਗਾ ਹੋਇਆ, ਮੋਟਾ ਮੋਟਾ ਗੁੱਲ ਤੇ ਦੂਜਾ ਸੂਆ। ਪਲੂਨ ਨੇ 10-11 ਕਿਲੋ ਦੁੱਧ ਦਿੱਤਾ, 75 ਚੋਂ 1000 ਛੋੜ ਆ। ਤੇ ਆ ਵੀ ਕੱਟੀ ਜਿਵੇਂ ਕਹਿ ਦਈਏ ਨਾ, ਬਹੁਤ ਹੀ ਸਿਫਤਯੋਗ ਚੀਜ਼ ਆ। ਬਾਕੀ ਤਕਰੀਬਨ ਸਾਰਾ ਮਾਲ ਹੀ ਭਰਾ ਚੰਗਾ ਲੈ ਕੇ ਆਉਂਦਾ। ਵੇਖੋ ਥਣ ਕੱਢਿਆ ਕਰਮ ਵਾਲੀ ਨੇ, ਜਿਵੇਂ ਦੂਜਾ ਤੀਜਾ ਸੂਆ ਮੱਝ ਕੱਢਦੀ ਆ। ਤੇ ਇੱਕ ਅੱਗੇ ਇਹ ਆ ਗਈ, ਇਹਦੀ ਵੀ ਸਾਰੀ ਗੱਲਬਾਤ ਦੱਸੀ ਆ ਵੀਡੀਓ ਤੁਹਾਨੂੰ। ਟੌਪ ਦੀ ਝੋਟੀ ਇਹ ਵੀ ਸੱਜਣੋ, ਵੇਖੋ ਕੀ ਕਹਿਣੇ ਆ ਲੇਵੇ ਭਾਂਡੇ ਦੇ, ਜਿਵੇਂ ਕਹਿ ਦਈਏ ਨਾ ਦੁੱਖ ਤੋੜ ਲੇਵਾ ਲੱਗਿਆ ਹੋਇਆ ਕਰਮ ਵਾਲੀ ਨੂੰ, ਤੇ ਕੱਦ ਕੁੱਦ ਵੀ ਬਹੁਤ ਸੋਹਣਾ, ਮੂੰਹੋਂ ਚੌਗੀ। ਤੇ ਇਹ ਆ ਗਈ ਸੱਜਣੋ ਇੱਕ ਨੰਬਰ ਵਾਲੀ।
ਫਿਰ ਬਈ ਇਹ ਜਿਹੜੇ ਵੇਖਣ ਵਾਲੇ ਵੇਖਾ ਇਹਦਾ ਸਿੰਘ ਆ ਵੇਖ ਬਈ, ਓਰੀਜਨਲ ਸਿੰਘ
ਹਾਂ, ਰੀਜਨਲ ਸਾਰੀਆਂ ਚੀਜ਼ਾਂ ਹੀ ਰੀਜਨਲ ਲੱਭ ਕੇ ਲਿਆਉਂਦਾ ਓਮਕਾਰ ਵੀਰ ਆਪਣਾ। ਵੇਖੋ ਸੱਜਣੋ, ਵੈਸੇ ਤਾਂ ਪਹਿਲਾਂ ਵੀ ਤੁਹਾਡੀ ਤਸੱਲੀ ਕਰਾਈ ਆ। ਤੇ ਜਿਹੜੀ 2 ਨੰਬਰ ਵਾਲੀ ਝੋਟੀ, ਉਹਦਾ ਬੱਚਾ ਹਨਾ ਆਹ ਵਾ ਸੱਜਣੋ, 2 ਨੰਬਰ ਵਾਲੀ ਕੱਟੀ ਦਾ।
ਉਹਦਾ ਬੱਚਾ ਆ ਬਈ, ਆ
ਵੇਖੋ ਬਿਲਕੁਲ ਤਾਜ਼ੀ ਇਹ ਵੀ।
ਇਹ ਵੀ ਤਾਜ਼ੀ।
ਧੰਨਵਾਦ ਆ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ।